ਰਿਕਾਰਡਿੰਗ ਜੀ, ਬਿਲਕੁਲ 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 ਕਰ ਲਓ ਮੈਡਮ, ਇਹਨੂੰ ਜਲਦੀ ਜਲਦੀ ਪੈਕ ਕਰ ਲਓ। ਸਾਨੂੰ ਪਤਾ ਤੁਸੀਂ ਪੂਰੇ ਗਿਫਟ ਦੇਣੇ ਨੇ, ਤਿਆਰੀਆਂ ਚੱਲ ਰਹੀਆਂ, ਇੰਨੇ ਜ਼ਿਆਦਾ ਗਿਫਟ ਜਿਹੜੇ ਨੇ। ਇਹ ਪਹਿਲਾਂ ਮੈਂ ਇਹਨਾਂ ਨੂੰ ਇਹ ਪੁੱਛ ਲਾਂ ਵੀ ਕਦੋਂ ਕੱਢਣੇ, ਕਿਵੇਂ ਕੱਢਣੇ, ਫਿਰ ਬਾਕੀ ਮੈਂ ਤੁਹਾਨੂੰ ਸਾਰਾ ਕੁਝ ਦੱਸਣਾ। ਦੱਸਿਓ ਜਲਦੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਖੜੀ ਹਾਂ ਇਸ ਵੇਲੇ ਬ੍ਰੈਂਡ ਕਾਸਲ ਦੇ Amazon store ਤੇ, ਜੋ ਕਿ ਮਲੋਟ ਰੋਡ ਦੇ ਵਿੱਚ ਹੈ। ਇੱਥੇ ਲੱਗਣ ਜਾ ਰਹੀ ਹੈ ਦੋ, ਤਿੰਨ ਅਤੇ ਚਾਰ ਅਕਤੂਬਰ ਨੂੰ ਬਹੁਤ ਹੀ ਵੱਡੀ ਟ੍ਰੇਡ ਐਗਜ਼ੀਬਿਸ਼ਨ, ਜਿਸ ਦੇ ਵਿੱਚ ਅਸੀਂ ਇਹ ਸਾਰੇ ਪ੍ਰਾਈਜ਼ਸ ਰੱਖੇ ਹੋਏ ਹੈ, ਜੋ ਕਿ ਦੋ, ਤਿੰਨ, ਚਾਰ ਨੂੰ ਜੋ ਵੀ ਡਰਾ ਸਿਸਟਮ ਪਏਗਾ, ਉਹਦੇ ਵਿੱਚ ਕੱਢੇ ਜਾਣਗੇ।
ਬਿਲਕੁਲ, ਤੁਸੀਂ ਆ ਦੇਖੋ, ਕਾਫੀ ਡਰਾ ਜਿਹੜੇ ਨੇ, ਆ ਸਾਰੀਆਂ ਗਿਫਟ ਆਈਟਮਸ ਜਿਹੜੀਆਂ ਹੈਗੀਆਂ, ਇਹਦੇ ਵਿੱਚ ਫ੍ਰਿਜ ਵੀ ਹੈ, ਐਲਸੀਡੀ ਵੀ ਹੈ, ਆ ਤੁਹਾਡੇ ਕੀ ਇਹਨੂੰ ਬੋਲਦੇ ਨੇ, ਸਾਰਾ ਕੁਝ ਜੋ ਕੁਝ ਵੀ ਹੈ ਇੱਥੇ ਹੈਗਾ। ਬਾਕੀ ਮੈਨੂੰ ਇਹ ਸੀ ਵੀ ਮੈਂ ਤੁਹਾਨੂੰ ਹੁਣ ਦੱਸ ਦਿਆਂ ਆਪਾਂ ਕਿੱਥੇ ਖੜੇ ਆ। ਬਹੁਤ ਬਹੁਤ ਧੰਨਵਾਦ ਮੈਡਮ, ਤੁਸੀਂ ਕੁਝ ਹੋਰ ਕਹਿਣਾ ਚਾਹੁੰਦੇ ਹੋ ਜਲਦੀ?
ਮੈਂ ਇੱਕ ਚੀਜ਼ ਹੋਰ ਅਨਾਉਂਸ ਕਰਨਾ ਚਾਹੁੰਦੀ ਹਾਂ, ਫਰਸਟ ਪੰਜਾਹ ਜੋ ਵਿਜ਼ਿਟਰਸ ਹੋਣਗੇ, ਸ਼ਾਪਿੰਗ ਕਰਨਗੇ ਅਰਲੀ ਮਾਰਨਿੰਗ, ਜੋ ਵੀ ਪਹਿਲੇ ਪੰਜਾਹ ਕਸਟਮਰਸ ਹੋਣਗੇ, ਉਹਨਾਂ ਨੂੰ ਬਿਲਕੁਲ ਫ੍ਰੀ ਗਿਫਟ ਦਿੱਤੇ ਜਾਣਗੇ ਜੀ। ਇਹਨਾਂ ਤੋਂ ਇਲਾਵਾ ਪਹਿਲੇ ਪੰਜਾਹ ਕਸਟਮਰਸ ਨੂੰ ਦੋ, ਤਿੰਨ, ਚਾਰ ਤਰੀਕ ਨੂੰ ਹਰ ਰੋਜ਼ ਫ੍ਰੀ ਗਿਫਟ ਦਿੱਤੇ ਜਾਣਗੇ।
ਬਿਲਕੁਲ, ਗਿਫਟ ਉਹਨਾਂ ਨੂੰ ਨਾਲ ਦੀ ਨਾਲ ਜਿਹੜੇ ਪੰਜਾਹ ਕਸਟਮਰ ਆਇਆ ਕਰਨਗੇ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਮੈਂ ਖੜਾ ਕਿੱਥੇ ਆ। ਸਤਿ ਸ਼੍ਰੀ ਅਕਾਲ ਦੋਸਤੋ, ਪ੍ਰੋਗਰਾਮ Ki Haal Hai Mere Shehar Da, ਤੁਹਾਡਾ ਬਹੁਤ ਬਹੁਤ ਸਵਾਗਤ। ਮੇਰੀ ਹਮੇਸ਼ਾ ਕੋਸ਼ਿਸ਼ ਹੁੰਦੀ, ਕਿਉਂਕਿ ਮੈਂ ਫਾਸਟ ਤਾਂ ਬੋਲ ਰਿਹਾ, ਮੈਨੂੰ ਵੀ ਜਿੰਨੀ ਫਾਸਟ ਮੈਂ ਬੋਲੂੰਗਾ ਉਨੀ ਜਲਦੀ ਤੁਹਾਡੇ ਕੋਲ ਇਹ ਚੀਜ਼ ਪਹੁੰਚੂਗੀ, ਜਿੰਨੀ ਜਲਦੀ ਤੁਹਾਡੇ ਕੋਲ ਇਹ ਚੀਜ਼ ਪਹੁੰਚੇਗੀ ਉਨੀ ਜਲਦੀ ਤੁਸੀਂ ਇੱਥੇ ਆਉਣ ਵਾਲੇ ਬਣੋਗੇ। ਕਿੱਥੇ ਆਉਣਾ ਇਹ ਤਾਂ ਪੁੱਛ ਲਓ, ਮੈਂ ਤੁਹਾਨੂੰ ਦੱਸ ਦਿਆਂ। ਬਠਿੰਡਾ ਮਲੋਟ ਰੋਡ, ਮਲੋਟ ਰੋਡ ਦੇ ਉੱਤੇ ਜਦੋਂ ਆਪਾਂ ਪੁਲ ਆ ਗਿਆ, ਪੁਲ ਤੋਂ ਥੱਲੇ ਵੜੇ, ਸਾਹਮਣੇ ਆ ਗਏ ਪ੍ਰਿਯੰਕਾ ਮੈਡਮ ਵਾਲਾ, ਜਿੱਥੇ ਆਪਾਂ ਪੂਰਾ ਕਹਿੰਦੇ ਸੀ ਵੀ ਜਿੱਥੇ ਜੋ ਕੁਝ ਵੀ ਲੈਣਾ ਇਹਨਾਂ ਕੋਲ ਚਲੇ ਜਾਓ।
ਹਾਂਜੀ ਵੀਰੇ।
ਸਕੂਲ ਸਾਹਮਣੇ ਸਕੂਲ ਕਿਹੜਾ?
ਸਨਾਵਰ ਸਕੂਲ ਜੀ, ਸਰਸੇ ਵਾਲੇ ਡੇਰਾ।
ਬਿਲਕੁਲ ਬਿਲਕੁਲ, ਸਨਾਵਰ ਸਕੂਲ ਦੇ ਬਿਲਕੁਲ ਸਾਹਮਣੇ ਪੁਲ ਦੇ ਹੇਠਾਂ ਦੀ ਜਦੋਂ ਆਪਾਂ ਆਉਂਦੇ ਹਾਂ ਹਨਾ, ਪ੍ਰਿਯੰਕਾ ਮੈਡਮ ਯਾਰ ਮਸ਼ਹੂਰ ਹੈ, ਜਿਨ੍ਹਾਂ ਦਾ ਇਹ ਸਾਰਾ Amazon ਦਾ ਸਟੋਰ ਆ ਬਹੁਤ ਵੱਡਾ, ਦੂਰ ਦੂਰ ਤੱਕ ਇਹਨਾਂ ਦੀ ਜਿਹੜੀ ਇਹ ਸਪਲਾਈ ਕਰਦੇ। ਪਰ ਦੂਸਰੀ ਗੱਲ ਇਹ ਹੈ ਨਾਲ ਵੀ ਇਹਨਾਂ ਨੇ ਆਹ ਜਿਹੜਾ ਸੋ ਜੋ ਕੁਝ ਹੈ ਨਾ, ਇਹ ਭਾਜੀ ਪਹਿਲਾਂ ਇੱਥੇ ਰਿਟੇਲ ਨਹੀਂ ਸੀ ਹੁੰਦਾ, ਪਹਿਲਾਂ ਇੱਥੇ ਹੁੰਦਾ ਸੀ ਹੋਲਸੇਲ। ਹੁਣ ਇਹਨਾਂ ਨੇ ਰਿਟੇਲ ਕਰਨਾ ਸ਼ੁਰੂ ਕਰਤਾ, ਕਿਉਂਕਿ ਸਾਡੇ ਵਰਗਿਆਂ ਨੂੰ ਪ੍ਰੋਬਲਮ ਆਉਂਦੀ ਸੀ। ਅਸੀਂ ਇਹ ਕਹਿੰਦੇ ਸੀ ਵੀ ਸਾਡੇ ਸ਼ਹਿਰ ਦੇ ਵਿੱਚ ਯਾਰ ਐਡਾ ਵੱਡਾ ਡੰਪ ਹੈ ਤੇ ਸਾਨੂੰ ਰਿਟੇਲ ਕੁਝ ਨਹੀਂ ਮਿਲਦਾ। ਹੁਣ ਹੋ ਗਿਆ, ਹੁਣ ਕੀ ਕੀ ਕੁਛ ਹੈ?
ਹਾਂਜੀ ਵੀਰੇ। ਹੁਣ ਸਾਰਾ ਰਿਟੇਲ ਸਾਰਾ ਕੁਝ ਮਿਲੂਗਾ ਤੁਹਾਨੂੰ, ਲਗੇਜ ਵਗੈਰਾ ਜੋ ਵੀ ਕਿਚਨ ਰਿਲੇਟਡ, ਜੋ ਵੀ ਫਰਿੱਜ, ਵਾਸ਼ਿੰਗ ਮਸ਼ੀਨ ਸਾਰਾ ਮਿਲੇਗਾ ਜੀ।
ਆਪਾਂ ਵਾਢੇ ਸਿਰੋਂ ਲੱਗੀਏ, ਆ ਜਾਓ ਦਵਾ ਦਾ।
ਹਾਂਜੀ ਵੀਰੇ।
ਮੇਰਾ ਛੋਟਾ ਵੀਰ, ਮੇਰੇ ਕੋਲ ਟਾਈਮ ਘੱਟ ਹੈ, ਮੈਨੂੰ ਇਹ ਵੀ ਮੈਂ ਦਰਸ਼ਕਾਂ ਨੂੰ ਦਿਖਾ ਦਿਆਂ ਸਾਰਾ ਸਮਾਨ ਵੀ ਕੀ ਕੀ ਕੁਛ ਹੈ। ਆਹ ਵੇਖ ਲਓ, ਹੁਣ ਪਹਿਲਾਂ ਤਾਂ ਆਹ ਕਲੋਜ਼ ਕਰਕੇ ਦਿਖਾਓ, ਜਲਦੀ ਆਓ ਜੀ। ਹਾਂ ਬਿਲਕੁਲ, ਆਹ ਦਿਖਾ ਦਿਓ, ਕੋਈ ਗੱਲ ਨਹੀਂ। ਆਹ ਚੀਜ਼ਾਂ ਜਿਹੜੀਆਂ ਦੋ ਸਟੂਲ,
ਦੋ ਪੀਸਾਂ ਦਾ ਸੈੱਟ ਮਿਲੂਗਾ ਜੀ ਪੰਦਰਾਂ ਸੌ ਰੁਪਏ ਦਾ।
ਦੋ ਸੀਟਾਂ ਦਾ ਸੈੱਟ ਪੰਦਰਾਂ ਸੌ ਰੁਪਏ ਦਾ।
ਹਾਂਜੀ ਵੀਰੇ।
ਬਿਲਕੁਲ, ਤੁਸੀਂ ਇਹ ਵੇਖੋ, ਇਹ ਦੋ ਸੀਟਾਂ ਦਾ ਜਿਹੜਾ ਸੈੱਟ ਹੈ ਪੰਦਰਾਂ ਸੌ ਦਾ। ਆਹ ਜਿਹੜੇ ਗਮਲੇ ਇਹਨਾਂ ਤੇ ਆਪਾਂ ਰੱਖਣੇ ਨੇ ਪੰਦਰਾਂ ਸੌ ਦਾ ਇੱਕ, ਬਾਈ ਗੋਡੇ ਨਾਲ ਸਸਤਾ।
ਇਹ ਪੰਦਰਾਂ ਸੌ ਰੁਪਏ ਦਾ ਜੀ। ਹਾਂਜੀ। ਹਾਂਜੀ ਵੀਰੇ।
ਕਿਆ ਬਾਤ ਹੈ। ਛੋਟੇ ਛੋਟੇ ਟੇਬਲ ਸਿਰਫ ਹਜ਼ਾਰ ਰੁਪਏ।
ਹਜ਼ਾਰ ਰੁਪਏ ਦਾ ਜੀ। ਹਾਂਜੀ।
ਯਾਰ ਮੈਂ ਪਿੱਛੇ ਜਿਹੇ ਹਲੇ ਸਾਢੇ ਤਿੰਨ ਹਜ਼ਾਰ ਦਾ ਲੈ ਕੇ ਆਇਆ, ਤੁਸੀਂ ਹਜ਼ਾਰ 'ਚ।
ਹਾਂਜੀ, ਹਜ਼ਾਰ ਰੁਪਏ ਦਾ ਜੀ। ਹਾਂਜੀ।
ਕਿਆ ਬਾਤ। ਤੁਸੀਂ ਆਹ ਵੇਖ ਲਓ ਜੀ, ਇਹ ਕਿੰਨੀਆਂ ਸਸਤੀਆਂ ਸਸਤੀਆਂ ਚੀਜ਼ਾਂ। ਮੈਂ ਤੁਹਾਨੂੰ ਹੋਰ ਵੀ ਦਿਖਾ ਦਿਆਂ। ਆ ਆਹ ਦੇਖ ਲਓ, ਆਹ ਚੇਅਰਸ ਵੀ ਹੈਗੀਆਂ, ਫੁੱਟ ਮਸਾਜਰ ਹੈ। ਆਹ ਦੇਖ ਲਓ, ਹੁਣ ਤਾਂ ਆ ਗਈ ਕੈਮਰੇ 'ਚ ਪੁੱਤਰ, ਹੁਣ ਤਾਂ ਆ ਗਿਆ ਉਹ। ਆਹ ਦੇਖੋ ਫੁੱਟ ਮਸਾਜਰ, ਇਹ ਸਾਰੇ ਇਹਨਾਂ ਦੇ ਅੰਦਾਜ਼ਾ ਅੰਦਾਜ਼ਾ ਰੇਟ ਕੀ ਕੁਛ ਨੇ?
ਇਹ ਆਨਲਾਈਨ ਜਿਹੜੇ ਅਠੱਤੀ ਹਜ਼ਾਰ ਦੇ ਆਪਾਂ ਨੂੰ ਮਿਲੂਗਾ ਸਿਰਫ ਪੰਜ ਹਜ਼ਾਰ ਰੁਪਏ ਦਾ ਜੀ।
ਬਸ, ਕਿਆ ਬਾਤ ਹੈ ਜੀ।
ਹਾਂਜੀ।
ਆ ਵੀ ਦੇਖ ਲਓ, ਆ ਇੱਧਰ ਦੇਖ ਲਓ, ਆ ਵੀ ਸਾਰੇ ਆ ਚੇਅਰਸ ਜਿਹੜੀਆਂ ਨੇ।
ਇਹ ਛੇ ਹਜ਼ਾਰ ਰੁਪਏ ਦੀ।
ਹੈ? ਨਹੀਂ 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 ਨਹੀਂ, ਕੋਈ ਗੱਲ ਨਹੀਂ, ਦੱਸ ਦਿਓ।
ਹੁਣ ਇਹ ਪਹਿਲੇ ਛੇ ਕਿਹਾ ਸੀ ਮੈਨੂੰ, ਹੁਣ ਕਿੰਨੀ ਹੋ ਗਈ
ਇਹ ਨੀਅਰ ਅਬਾਊਟ ਅੱਠ ਹਜ਼ਾਰ, ਇਹ ਪਚਵੰਜਾ।
ਅੱਛਾ ਚਲੋ, ਵੱਧ ਗਏ ਰੇਟ, ਉਹ ਹੋਰ ਹੋਣੀ ਹੈ ਜਿਹੜੀ ਹੋਰ ਹੋਣੀ ਹੈ, ਕੋਈ ਗੱਲ ਨਹੀਂ।
ਭਾਈ? ਹੁਣ ਵੱਧ ਗਏ।
ਸੋ ਇਸ ਕਰਕੇ ਕਈ ਵਾਰੀ ਕਨਫਿਊਜ਼ਨ ਹੋ ਜਾਂਦੀ ਹੈ। ਮੈਂ ਤੁਹਾਨੂੰ ਹੋਰ ਵੀ ਦਿਖਾ ਦਿਆਂ, ਆਹ ਸਾਰਾ ਸਮਾਨ ਹੈ, ਆਹ ਦੇਖੋ, ਇਹ ਕਾਫੀ ਘੱਟ ਰੇਟਾਂ ਦੇ ਉੱਤੇ ਹੈਗਾ, ਹੈ ਨਾ? ਸਾਰਾ ਅਸੀਂ ਇਹ ਯੂਜ਼ ਕਰਦੇ ਹਾਂ। ਆ ਕੀ ਹੈ, ਜੋ ਕੁਝ ਵੀ ਹੈ, ਲਾਈਟ ਮੋਇਸਚਰਾਈਜ਼ਿੰਗ ਕਰੀਮ, ਹੈ ਨਾ, ਇਹ ਆ ਗਈ, ਸਾਬਣ ਆ ਗਏ, ਸ਼ੇਵਿੰਗ ਕਰੀਮ ਆ ਗਈ, ਬਹੁਤ ਕੁਝ ਜਿਹੜਾ ਇੱਥੇ ਹੈ। ਤੇ ਆ ਜਾਓ। ਸੋ ਮੈਨੂੰ ਇਹ ਦੱਸੀ ਚਲੋ ਯਾਰ ਵੀ ਇਹ ਜਿਹੜਾ ਤੁਸੀਂ ਸਮਾਨ ਦਿਖਾ ਰਹੇ ਹੋ, ਹਨਾ, ਆ ਆ ਵੀ ਇੱਧਰ ਦੇਖੋ ਤੁਸੀਂ ਯਾਰ। ਅੱਛਾ, ਕਿੰਨੇ ਕੁ- ਕੋਈ ਰੇਟ ਵੇਟ ਇਹਦੇ ਮੈਨੂੰ ਤੁਸੀਂ ਦੱਸ ਦਿਓ।
ਜੋ ਜੋ ਵੀ ਖਤਾਨ ਦਾ ਮਾਲ ਹੈ, ਇਹ ਐਮ ਆਰ ਪੀ ਤੋਂ ਮਿਲੂਗਾ ਆਪਾਂ ਨੂੰ ਸੱਤਰ ਲੈਸ ਤੇ ਜੀ।
ਸੱਤਰ ਪਰਸੈਂਟ ਲੈਸ ਤੇ।
ਹਾਂਜੀ,
ਤੁਸੀਂ ਇਹ ਵੇਖ ਲਓ ਜੀ। ਆ ਜਾਓ, ਆਪਾਂ ਨਾਲ ਨਾਲ ਦਿਖਾਈ ਜਾਣਾ, ਥੋੜਾ ਬਹੁਤ ਤੇਜ਼ ਕੰਮ ਕਰਨਾ, ਕਿਉਂਕਿ ਮੈਨੂੰ ਇਹ ਵੀ ਜਿੰਨੀ ਜਲਦੀ ਮੈਂ ਦਿਖਾਵਾਂ ਉਨੀ ਜਲਦੀ ਜਿਹੜੇ ਦਰਸ਼ਕ ਇੱਥੇ ਆਉਣ ਵਾਲੇ ਬਣਨਗੇ।
ਹਾਂਜੀ।
ਆਹ ਦੇਖ ਲਓ ਤੁਸੀਂ, ਇੱਧਰ ਬੈਗਸ ਆ ਗਏ।
ਆਹ ਮਿਲੂਗਾ ਸਾਨੂੰ ਪੰਜ ਸੌ ਰੁਪਏ ਦਾ ਜੀ।
ਪੰਜ ਸੌ ਰੁਪਏ ਦਾ, ਸਿਰਫ ਪੰਜ ਸੌ ਰੁਪਏ ਦਾ।
ਹਾਂਜੀ, ਸੰਜੀਵ ਕਪੂਰ ਜੀ।
ਕੰਪਨੀ ਹੈ ਸੰਜੀਵ ਕਪੂਰ, ਕੀ ਬਾਤ,
ਆਹ ਲਗੇ ਦਾ ਸੈੱਟ ਆ ਗਿਆ ਤਿੰਨ ਇਨਵੇਟਰ ਦਾ, ਤਿੰਨ ਪੀ ਤਿੰਨ ਪੀਸ ਦਾ ਸੈੱਟ ਅਠਾਰਾਂ ਹਜ਼ਾਰ ਐਮ ਆਰ ਪੀ ਦਾ ਤੁਹਾਨੂੰ ਮਿਲੂਗਾ ਪੈਂਤੀ ਸੌ ਰੁਪਏ ਦਾ ਜੀ।
ਕੀ ਬਾਤ। ਜਿੰਨਾ ਬੱਚਿਆਂ ਨੇ ਬਾਹਰ ਜਾਣਾ, ਅਬਰੋਡ ਜਾਣਾ, ਉਹਨਾਂ ਨੂੰ ਚਾਹੀਦਾ ਸਮਾਨ ਪਾਉਣ ਵਾਸਤੇ, ਹਨਾ, ਤਾਂ ਆਹ ਚੀਜ਼ ਆ। ਆ ਜਾਓ, ਦਵਾ ਦਵ ਦਵਾ। ਓ ਮਾਈ ਗੋਡ, ਇੱਧਰ ਦੇਖੋ, ਕੀ ਬਾਤ। ਹੋਮ ਡਿਕੋਰ, ਹੋਮ ਡਿਕੋਰ ਦਾ ਸਮਾਨ ਵੇਖ ਲਓ ਕਿੰਨਾ ਪਿਆਰਾ ਪਿਆਰਾ ਇੱਥੇ ਪਿਆ ਜੀ। ਇੱਕ ਵਾਰੀ ਤੁਸੀਂ ਨਿਗਾਹ ਮਾਰ ਲਓ, ਫਿਰ ਆਪਾਂ ਜਿਹੜੇ ਇਹ ਰੇਟਸ ਜਿਹੜੇ ਨੇ ਆਪਾਂ ਇਹਨਾਂ ਨੂੰ ਪੁੱਛਾਂਗੇ। ਬੁੱਧਾ, ਕੀ ਬਾਤ, ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ। ਇੱਧਰ ਵੀ ਦੇਖ ਲਓ ਜੀ, ਉੱਪਰ ਵੀ ਮਾਰੀਏ ਜੇ ਆਪਾਂ ਝਾਤੀ, ਆ ਜਾਓ। ਬਹੁਤ ਪਿਆਰੀਆਂ ਚੀਜ਼ਾਂ ਜਿਹੜੀਆਂ ਤੁਸੀਂ ਵੇਖੋ, ਇਹ ਸਾਰਾ ਕੁਝ ਇੱਥੇ ਰਿਟੇਲ ਹੋ ਗਿਆ ਹੁਣ ਇੱਥੇ ਔਰ ਘੱਟ ਰੇਟਾਂ ਦੇ ਵਿੱਚ। ਅੰਦਾਜ਼ਾ
ਆਹ ਦੇਖੋ ਜੀ, ਜਿਵੇਂ ਸ਼ੇਰ ਆ ਗਏ, ਇਹ ਤੁਹਾਨੂੰ ਸਿੰਗਲ ਪੀਸ ਮਿਲੂਗਾ ਅਠਾਰਾਂ ਸੌ ਦਾ, ਦੋ ਪੀਸ ਮਿਲਣਗੇ ਤਿੰਨ ਹਜ਼ਾਰ ਦਾ ਜੀ।
ਓਕੇ ਓਕੇ ਓਕੇ, ਕੀ ਬਾਤ। ਆ ਦੇਖੋ ਤੇ ਆਹ ਦੇਖੋ ਯਾਰ, ਬੜਾ ਬਹੁਤ ਪਿਆਰੀਆਂ ਪਿਆਰੀਆਂ ਚੀਜ਼ਾਂ ਜਿਹੜੀਆਂ ਇੱਥੇ ਹੋਮ ਡਿਕੋਰ ਦਾ ਸਮਾਨ ਜਿਹੜਾ ਇੱਥੇ ਹੈਗਾ, ਇਹ ਸਾਰਾ ਕੁਝ ਇੱਥੇ ਮਿਲਣਾ ਔਰ ਸਸਤੇ ਭਾਅ ਦੇ ਵਿੱਚ ਹੈ। ਹਾਂਜੀ ਹਾਂਜੀ,
ਆ ਵੀ ਇਹੀ ਸੇਮ ਰੇਟ ਹੈ ਜੀ, ਇੱਕ ਪੀਸ ਅਠਾਰਾਂ ਸੌ ਦਾ, ਦੋ ਪੀਸ ਤਿੰਨ ਹਜ਼ਾਰ ਦਾ ਜੀ।
ਹੂੰ ਗੁੱਡ। ਆ ਬਸ ਕਾਹਲੀ ਇਹੀ ਆ। ਆਹ ਦੇਖ ਲਓ ਤੁਸੀਂ ਫਾਊਂਟੇਨਸ। ਅੱਛਾ, ਇਹ ਬੁੱਧਾ ਕੇ ਮਹਾਵੀਰ ਜੀ ਨੇ।
ਇਹ ਬੁੱਧਾ ਹੈ ਜੀ ਤੇ ਤਿੰਨ ਹਜ਼ਾਰ ਤੋਂ ਲੈ ਕੇ ਪੰਜ ਹਜ਼ਾਰ ਵਿੱਚ, ਵੱਡਾ ਪੰਜ ਹਜ਼ਾਰ, ਇਹ ਤਿੰਨ ਹਜ਼ਾਰ ਹੀ ਛੋਟਾ ਜੀ।
ਹੂੰ ਆ ਜਾਓ ਦੇਖ ਲਈਏ। ਤੇ ਆਹ ਟੇਬਲ ਵਗੈਰਾ ਵਾਲੇ,
ਇਹ ਮਿਲੂਗਾ ਸਾਨੂੰ ਪੰਦਰਾਂ ਸੌ ਰੁਪਏ ਵਿੱਚ ਜੀ।
ਆਹ ਵਾਲਾ, ਅੱਛਾ, ਇਹ ਪੰਦਰਾਂ ਸੌ ਦਾ ਹੈ।
ਹਾਂਜੀ ਹਾਂਜੀ
ਗੁੱਡ, ਬਹੁਤ ਵਧੀਆ ਗੱਲ ਹੈ ਜੀ। ਇਹ ਪੰਦਰਾਂ ਸੌ ਦੇ ਵਿੱਚ ਹੈ। ਆ ਤੁਸੀਂ ਆ ਵੇਖੋ ਇਧਰੋਂ, ਆ ਸਾਰੇ ਪੰਜ ਹਜ਼ਾਰ, ਸਿਰਫ ਪੰਜ ਹਜ਼ਾਰ।
ਹਾਂਜੀ ਹਾਂਜੀ।
ਉਹ ਆ ਜਿਵੇਂ ਆ ਵੱਡਾ, ਉਹ ਕਿੰਨੇ ਦਾ?
ਇਹ ਵੀ ਪੰਜ ਹਜ਼ਾਰ ਜੀ।
ਅੱਛਾ ਯਾਰ, ਇੰਨਾ ਸਸਤਾ ਤੁਸੀਂ ਦੇ ਰਹੇ ਹੋ।
ਹਾਂਜੀ
ਆ ਵੀ ਪੰਜ ਹਜ਼ਾਰ, ਆ ਪੰਜ ਹਜ਼ਾਰ।
ਹਾਂਜੀ
ਮਾਂ ਸਦਕੇ, ਇੰਨੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਯਾਰ ਬੜੀਆਂ ਸਸਤੀਆਂ ਦੇ ਰਹੇ ਹੋ। ਹੋਮ ਡਿਕੋਰ ਦਾ ਦੀਵਾਲੀ ਆ ਰਹੀ ਹੈ, ਤੁਸੀਂ ਇਹ ਵੇਖੋ। ਅਸੀਂ ਅੱਛਾ, ਮੈਨੂੰ ਇੱਕ ਗੱਲ ਦੱਸੋ, ਦੀਵਾਲੀ ਹੈ, ਇੱਕ ਦੂਸਰੇ ਨੂੰ ਗਿਫਟ ਵੀ ਦੇਣੇ, ਗਿਫਟ ਦਾ ਸਮਾਨ ਵੀ ਹੈਗਾ ਤੁਹਾਡੇ ਕੋਲ?
ਹਾਂਜੀ ਹਾਂਜੀ। ਆਹ ਦੇਖੋ ਜੀ, ਸਾਰਾ ਗਿਫਟ ਆਈਟਮ ਪਈ ਹੈ ਜੀ ਉਧਰ, ਕਰੋਕਰੀ ਵਗੈਰਾ ਸਾਰਾ ਕੁਝ ਗਿਫਟ ਆਈਟਮ ਹੈ ਜੀ।
ਅੱਛਾ, ਇਹ ਫਰਿੱਜਾਂ ਦੀ ਜਿਹੜੀ ਰੇਂਜ ਹੈ, ਇਹ ਅੰਦਾਜ਼ਨ ਕਿੱਥੋਂ ਸ਼ੁਰੂ ਹੁੰਦੀ ਤੇ ਕਿੰਨੇ ਤੱਕ?
ਹਾਂਜੀ, ਇਹ ਆਪਾਂ ਨੂੰ ਜੇ ਇਹ ਆਨਲਾਈਨ ਤੋਂ ਆਪਾਂ ਨੂੰ ਤੀਹ ਲੈਸ ਹੋ ਜਾਊਗਾ ਜੀ। ਫਰਿੱਜ, ਛੋਟੀ ਫਰਿੱਜ ਹੋ ਗਈ, ਵਾਸ਼ਿੰਗ ਮਸ਼ੀਨ ਹੋ ਗਈ, ਐਲ ਈ ਡੀ ਹੋ ਗਈ ਜੀ।
ਅੱਛਾ, ਮਤਲਬ ਆਪਾਂ ਦੂਰ ਤੱਕ ਜੇ ਨਿਗਾਹ ਮਾਰੀਏ, ਤੁਸੀਂ ਵੇਖ ਲਓ ਯਾਰ ਕਿੰਨੀ ਵਧੀਆ ਚੀਜ਼ ਹੈ, ਹਨਾ?
ਹਾਂਜੀ ਹਾਂਜੀ।
ਇਹ ਆਪਾਂ ਸਾਰਾ ਕੁਝ ਦੇਖ ਰਹੇ ਹਾਂ, ਬਹੁਤ ਪਿਆਰੀਆਂ ਚੀਜ਼ਾਂ ਇੱਥੇ ਹੈਗੀਆਂ। ਆਹ ਫਰਿੱਜ ਹੈਗੇ ਨੇ, ਆਹ ਦੇਖ ਲਓ, ਬਿਲਕੁਲ ਉਹੀ brand new fridge, double door ਵੀ ਹੈਗੇ ਨੇ ਜਿਨ੍ਹਾਂ ਵਿੱਚ ਆਪਾਂ ਦਿਖਾ ਰਹੇ ਹਾਂ, ਔਰ ਵਾਸ਼ਿੰਗ ਮਸ਼ੀਨਸ ਜਿਹੜੀਆਂ ਹੈਗੀਆਂ ਇਹ ਵੀ ਦਿਖਾ ਦਿਆਂ ਮੈਂ। ਮਤਲਬ ਮੈਨੂੰ ਇਹ ਸੀਗਾ ਵੀ ਯਾਰ ਮੈਂ ਦਿਖਾ ਦਿਆਂ ਤੁਹਾਨੂੰ, ਕੋਈ ਚੀਜ਼ ਮੇਥੋਂ ਰਹਿ ਨਾ ਜਾਵੇ। ਤੇ ਫਿਰ ਕਈ ਵਾਰੀ ਬੰਦਾ ਕਹਿੰਦਾ ਭਾਜੀ ਯਾਰ ਆਹ ਦੇਖੋ ਕਿੰਨੀਆਂ front load.
ਫਰੰਟ ਲੋਡ ਆ ਗਈ ਜੀ, front load, front Load ਜੀ।
ਹਾਂ ਹਾਂ ਹਾਂ, ਤੀਹ ਪਰਸੈਂਟ ਲੈਸ।
ਇਹ ਵੀ ਆਨਲਾਈਨ ਤੋਂ ਤੀਹ ਲੈਸ ਤੇ ਜੀ। ਹਾਂਜੀ,
ਅੱਛਾ, ਅੰਦਾਜ਼ਾ ਆਪਾਂ ਮੰਨ ਕੇ ਚੱਲੀਏ ਵੀ ਕਿੰਨੇ ਕੁ ਦੀ ਹੋਣੀ ਹੈ ਵੈਸੇ, ਮੋਟਾ ਮੋਟਾ ਜਿਹਾ ਅੰਦਾਜ਼ਾ ਲਾਈਏ, ਅੰਦਾਜ਼ਾ ਜਿਹਾ ਕਿ ਨਹੀਂ ਪਤਾ, ਸਿਰਫ ਦਸ ਹਜ਼ਾਰ।
ਦਸ ਹਜ਼ਾਰ।
ਠੀਕ ਹੈ ਜੀ, ਬਹੁਤ ਵਧੀਆ ਅੰਦਾਜ਼ਾ ਜਿਹਾ। ਚਲੋ ਆ ਜਾਓ। ਬਾਕੀ ਆ ਦੇਖੋ ਸਾਰਾ ਫਰੰਟ ਡੋਰ ਹੈ, ਆਹ ਦੇਖ ਲਓ ਇਧਰੋਂ ਇਹ ਵੀ ਹੋ ਗਿਆ, ਆ ਟੌਪ ਲੋਡ ਆ ਗਈਆਂ ਹਨਾ।
ਆ ਜੀ ਟੌਪ ਲੋਡ ਜੀ। ਹਾਂਜੀ,
ਇਹ ਇਹ ਆ ਦੇਖ ਲਓ, ਮੈਂ ਤੁਹਾਨੂੰ ਦਿਖਾ ਦਿਆਂ, ਬਹੁਤ ਯਾਰ ਵਧੀਆ ਚੀਜ਼ ਹੈ। ਆ ਆ ਸਾਰੇ ਇਹ ਮਸ਼ੀਨਾਂ ਆ ਗਈਆਂ, ਫਿਰ ਆ ਡੀਪ ਫ੍ਰਿਜ ਆ ਗਏ।
ਆ ਡੀਪ ਫਰਿੱਜ ਆ ਗਈ।
ਕਿਆ ਬਾਤ ਯਾਰ, ਬਹੁਤ ਆਈਟਮਾਂ ਇੱਥੇ ਹੈਗੀਆਂ। ਪ੍ਰਿਯੰਕਾ ਮੈਡਮ ਵਾਲਾ ਜਿਹੜਾ Amazon ਦਾ ਸਟੋਰ ਹੈ, ਜਿਹੜਾ ਪਹਿਲਾਂ ਹੋਲਸੇਲ ਦੇ ਵਿੱਚ ਹੁੰਦਾ ਸੀ, ਹੁਣ ਇਹ ਰਿਟੇਲ ਦੇ ਵਿੱਚ ਇਹਨਾਂ ਨੇ ਸ਼ੁਰੂ ਕਰਤਾ। ਤੇ ਦੋ ਤਿੰਨ ਚਾਰ, ਦੋ ਤਿੰਨ ਚਾਰ ਦਾ ਪੂਰਾ ਮੇਲਾ ਭਖਣਾ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਜਿਹੜੇ ਇਨਾਮ ਰੱਖੇ ਜਾਣੇ ਨੇ, ਇਹ ਚਾਰ ਸ਼ਾਮ ਨੂੰ ਕਿ ਕਦੋਂ ਹੈ?
ਸ਼ਾਮ ਨੂੰ ਚਾਰ ਨੂੰ ਜੀ ਡਰਾ ਨਿਕਲਣਗੇ ਜੀ।
ਚਾਰ।
ਹਾਂਜੀ, ਲਾਈਵ ਨਿਕਲਣਗੇ।
ਅੱਛਾ, ਲਾਈਵ ਕੱਢਣਗੇ, ਬਿਲਕੁਲ ਉਹੀ ਹੈ ਜੀ। ਚਾਰ ਸ਼ਾਮ ਨੂੰ ਡਰਾਅ ਨਿਕਲਣਗੇ। ਜਿਹੜੇ ਬੰਦੇ ਇੱਥੋਂ ਆ ਕੇ ਪਰਚੇਜ਼ਿੰਗ ਕਰਨਗੇ, ਉਹਦੇ ਵਿੱਚੋਂ ਕੋਈ ਸ਼ਰਤ ਰੱਖੀ ਹੈ ਵੀ ਇਹ? ਅੱਛਾ, ਛੋਟੇ ਫ੍ਰਿਜ ਵੀ ਹੈ, ਕਿੰਨੇ ਦੀ ਤੁਸੀਂ ਸ਼ਾਪਿੰਗ ਕਰਨੀ ਹੈ? ਆ ਦੇਖੋ ਛੋਟੇ ਫ੍ਰਿਜ, ਡਿਸਪੈਂਸਰ, ਆ ਦੇਖੋ ਕੀ ਬਾਤ ਹੈ ਜੀ, ਹਨਾ, ਗੁੱਡ। ਆ ਡਿਸਪੈਂਸਰ ਆ ਗਏ। ਇਹ ਅੰਦਾਜ਼ਨ ਕਿੰਨੇ ਕੁ ਦਾ ਡਿਸਪੈਂਸਰ ਮੋਟਾ ਮੋਟਾ?
ਛੇ ਹਜ਼ਾਰ ਜੀ।
ਬਸ, ਕੀ ਬਾਤ, ਗੁੱਡ।
ਹਾਂਜੀ,
ਇੱਧਰ ਆਪਾਂ ਦੇਖ ਲਈਏ ਹੋਰ ਕੀ ਕੁਛ ਹੈ। ਐਲਈਡੀਆਂ ਪਈਆਂ ਨੇ ਇਧਰੋਂ, ਚਾਦਰਾਂ ਚੋਦਰਾਂ, ਬਹੁਤ ਯਾਰ ਮੈਂ ਇਹੀ ਕਹਿਣਾ ਕਮਾਲ ਦੀ ਵੈਰਾਈਟੀ ਤੁਸੀਂ ਯਾਰ ਦੇਖੀ ਜਾਣਾ। ਤੇ ਮੇਰੇ ਕੋਲ ਸਮਾਂ ਘੱਟ ਹੋਣਾ, ਤੁਹਾਡੇ ਕੋਲ ਦੇਖਣ ਵਾਸਤੇ ਵੀ ਸਮਾਂ ਘੱਟ ਹੋਣਾ, ਕਿਉਂਕਿ ਸਮਾਨ ਹੀ ਇੱਥੇ ਇੰਨਾ। ਹੁਣ ਜਿਵੇਂ ਆ ਗਿਆ ਜੀ ਦੀਵਾਲੀ ਆ ਗਈ, ਉੱਥੇ ਅਸੀਂ ਗਿਫਟ ਦੇਣੇ ਨੇ, ਅਸੀਂ ਫਿਰ ਚਾਦਰਾਂ ਇਹ ਉਹ ਬਹੁਤ ਕੁਛ ਅਸੀਂ ਦਿੰਦੇ ਆ, ਉਹ ਸਾਰਾ ਇੱਥੇ ਮਿਲਦਾ ਨਾ ਆਪਾਂ ਨੂੰ।
ਇਹ ਤੁਹਾਨੂੰ ਗਿਫਟ ਆਈਟਮ ਮਿਲ ਜੂਗੀ ਜੀ, ਮੰਨ ਕੇ ਚਲੋ ਪੰਜਾਹ ਰੁਪਏ ਤੋਂ ਸਟਾਰਟ ਹੋ ਕੇ ਸਾਢੇ ਤਿੰਨ ਸੌ ਰੁਪਏ ਤੱਕ ਜੀ।
ਬਸ।
ਹਾਂਜੀ, ਸਾਰੀ ਗਿਫਟ ਆਈਟਮ ਹੈ ਜੀ ਇਹ।
ਅੱਛਾ, ਇਹ ਇਹ ਅੰਦਾਜ਼ਨ ਕਿੰਨੇ ਕੁ ਦੀ ਹੈ?
ਹਾਂਜੀ, ਮੰਨ ਕੇ ਚਲੋ ਇਹ ਹੋ ਗਈ ਦੋ ਸੌ ਰੁਪਏ ਦੀ।
ਬਸ ਛੇ ਕੱਪ ਨਾਲ, ਪਲੇਟਾਂ ਨਾਲ, ਉਹ ਸਾਰਾ ਕੁਝ ਹੈ ਨਾ।
ਹਾਂਜੀ,
ਆ ਆ ਸਾਰਾ ਹੁਣ ਜਿਵੇਂ ਆ ਵੀ ਹੈ, ਦੇਖੋ ਤੁਸੀਂ ਮਾਡਰਨ ਤਰੀਕੇ ਦੀਆਂ ਚੀਜ਼ਾਂ ਜਿਹੜੀਆਂ ਨੇ ਇਹ ਵੀ ਹੈ ਤੁਸੀਂ ਹਨਾ। ਪਰ ਹੁਣ ਮੈਂ ਰੇਟ ਨਹੀਂ ਪੁੱਛਣਾ ਕਿਉਂਕਿ ਮੈਨੂੰ ਪਤਾ ਲੱਗਿਆ ਵੀ ਬਹੁਤ ਘੱਟ ਰੇਟਾਂ ਦੇ ਵਿੱਚ ਹੈਗਾ ਸਾਰਾ ਕੁਝ ਇਹ। ਹੋਰ ਤੁਹਾਨੂੰ ਮੈਂ ਸਮਾਨ, ਆ ਜਾਓ ਇੱਧਰ ਆ ਜਾਓ, ਆ ਬਾਲਸ ਦੇਖੋ।
ਆ ਦੇਖੋ ਜੀ, ਜਿਵੇਂ ਜਾਮਾ ਸਿੰਘ ਦਾ ਗਲਾਸ ਆ ਗਿਆ ਸਿਰਫ ਤਿੰਨ ਸੌ ਰੁਪਏ ਚ।
ਅੱਛਾ, ਕੀ ਬਾਤ ਯਾਰ, ਯਾਮਾ
ਹਾਂਜੀ, ਸਾਰਾ ਫੈਂਸੀ ਗਲਾਸ ਯਾਮਾ ਸਿੰਘ ਦਾ ਸਿਰਫ ਤਿੰਨ ਸੌ ਰੁਪਏ ਚ। ਐਮ ਆਰ ਪੀ ਅਠਾਈ ਸੌ, ਤਿੰਨ ਹਜ਼ਾਰ, ਉਨੱਤੀ ਸੌ, ਅਠਾਈ ਸੌ, ਤਿੰਨ ਹਜ਼ਾਰ ਵਾਲਾ ਜੀ।
ਬਹੁਤ ਬਹੁਤ ਵਧੀਆ ਆਈਟਮਾਂ ਜਿਹੜੀਆਂ ਇੱਥੇ ਹੈਗੀਆਂ, ਤੁਸੀਂ ਇੱਧਰ ਵੀ ਦੇਖ ਲਓ। ਇਹ ਸੰਜੀਵ ਕਪੂਰ ਵਾਲਾ ਜਿਹੜਾ ਹੈ ਨਾ ਕੈਂਪਲਸ,
ਇਹ ਸੰਜੀਵ ਕਪੂਰ ਵਾਲਾ ਆ ਗਿਆ, ਕੈਂਪਰ ਵਾਲਾ ਬਾਈ ਸੌ ਐਮ ਆਰ ਪੀ ਵਾਲਾ ਸਾਰਾ ਸਿਰਫ ਸਾਢੇ ਛੇ ਸੌ ਰੁਪਏ ਚ ਜੀ।
ਗੁੱਡ, ਬਹੁਤ ਵਧੀਆ ਸੇਲ ਲੱਗੀ ਹੈ ਜੀ। ਮੈਂ ਤੁਹਾਨੂੰ ਇੱਕ ਵਾਰੀ ਫੇਰ ਦੱਸ ਦਿਆਂ, ਜਦੋਂ ਆਪਾਂ ਮਲੋਟ ਰੋਡ ਤੇ ਜਾਂਦੇ ਆ, ਪ੍ਰਿਯੰਕਾ ਮੈਡਮ ਦਾ ਜਿਹੜਾ Amazon ਦਾ ਸਟੋਰ ਆ, ਉਹ ਸਾਰਿਆਂ ਨੂੰ ਪਤਾ, ਮੈਨੂੰ ਲੱਗਦਾ ਕੋਈ ਐਸਾ ਬੰਦਾ ਨਹੀਂ ਹੋਣਾ ਜਿਹਨੂੰ ਨਾ ਪਤਾ ਹੋਵੇ, ਸਭ ਨੂੰ ਪਤਾ ਇਹ ਕਿੱਥੇ ਹੈ। ਇਹ ਜਦੋਂ ਆਪਾਂ ਮਲੋਟ ਰੋਡ ਵਾਲਾ ਪੁਲ ਚੜ੍ਹਦੇ ਆ, ਪੁਲ ਚੜ੍ਹਨਾ ਨਹੀਂ, ਜਦੋਂ ਥੱਲਿਓਂ ਦੀ ਅੰਦਰੋਂ ਦੀ ਆਉਂਦੇ ਆ, ਸਾਹਮਣੇ ਸਨਾਵਰ ਸਕੂਲ ਹੈ, ਸਨਾਵਰ, ਹਾਂ ਸਨਾਵਰ ਸਕੂਲ ਸੱਚਖੰਡ ਦਾ ਜਿਹੜਾ ਡੇਰਾ, ਉਹਦੇ ਜਸਟ ਆਪੋਜ਼ਿਟ ਹੈਗਾ।
ਹਾਂਜੀ, ਸਨਾਵਰ ਸਕੂਲ ਸਰਸਿਆ ਦੇ ਨੇ ਡੇਰਾ ਜੀ।
ਇਹ ਹੁਣ ਰਿਟੇਲ ਬਣਾਤਾ ਇਹਨਾਂ ਨੇ। ਪਹਿਲਾਂ ਸਾਨੂੰ ਬਠਿੰਡੇ ਵਾਲਿਆਂ ਨੂੰ, ਨੇੜੇ ਤੇੜੇ ਵਾਲੇ ਲੋਕਾਂ ਨੂੰ ਬੜੀ ਪ੍ਰੋਬਲਮ ਆਉਂਦੀ ਸੀ, ਇੱਥੇ ਅਸੀਂ ਆਉਂਦੇ ਸੀ, ਇਹ ਕਹਿੰਦੇ ਸੀ ਨਹੀਂ ਜੀ ਸਾਡਾ ਤਾਂ ਹੋਲਸੇਲ ਦਾ।
ਹਾਂਜੀ, ਦਿੱਕਤ ਬਹੁਤ ਆਉਂਦੀ ਕਸਟਮਰ ਨੂੰ, ਹੁਣ ਅਸੀਂ ਹੋਲਸੇਲ ਤੋਂ ਰਿਟੇਲ ਕਰਤਾ ਜੀ।
ਬਿਲਕੁਲ। ਹੁਣ ਆਹ ਦੇਖੋ ਕਿੰਨੀਆਂ ਪਿਆਰੀਆਂ ਪਿਆਰੀਆਂ ਚੀਜ਼ਾਂ ਨੇ ਯਾਰ, ਦੱਸੋ।
ਇਹ ਸੂਪ ਮੈਨੂੰ ਲੱਗਦਾ ਸੂਪ ਬਾਉਲ ਨੇ ਤੇ ਉਹ ਸਾਰਾ ਕੁਝ ਹੈ ਨਾ, ਇਹ ਇਹੀ ਕੁਛ ਹੈ। ਤਾਂ ਮੇਰਾ ਮੇਰਾ ਮਕਸਦ ਇਹੀ ਹੈ ਵੀ ਮੈਂ ਤੁਹਾਨੂੰ ਦਿਖਾ ਦਿਆਂ ਵੀ ਜੋ ਜੋ ਚੀਜ਼ਾਂ ਇੱਥੇ ਹੈਗੀਆਂ, ਬੱਚਿਆਂ ਦੇ ਲਈ ਖਿਡੌਣੇ ਵੀ ਹੈ ਇੱਥੇ, ਆ ਖਿਡੌਣੇ ਖਿਡੌਣੇ ਵੀ ਹੈਗੇ ਨੇ, ਜੋ ਸਮਾਨ ਬੱਚਿਆਂ ਦੇ ਸਕੂਲ ਵਾਸਤੇ ਵੀ, ਐਵਰੀਥਿੰਗ ਜੋ ਇੱਥੇ ਹੈ ਜੀ। ਬਿਲਕੁਲ ਮੈਂ ਤੁਹਾਨੂੰ ਆਹ ਦਿਖਾਵਾਂ, ਅੱਗੇ ਵੀ ਹੋਰ ਬੜੀਆਂ ਆਈਟਮਸ ਨੇ ਜਿਹੜੀਆਂ ਇਹ ਦੱਸ ਰਹੇ ਸੀਗੇ ਵੀ ਇੱਕ ਦਾ ਉਹੀ ਪੈਸੇ ਇੱਕ ਦੇ ਦੇਣੇ ਨੇ ਤੇ ਤਿੰਨ ਤਿੰਨ ਜਾਂ ਚਾਰ ਚਾਰ ਮਿਲਣੀਆਂ।
ਦੀ ਆ ਗਈ ਸਟੀਮ ਪ੍ਰੈਸ, ਜਿਵੇਂ ਸਨਵੇਟਰ ਦੀ ਆ ਗਈ ਸਟੀਮ ਪ੍ਰੈਸ, ਜਿਵੇਂ ਹੁਣ ਇੱਕ ਦੇ ਰੇਟ ਵਿੱਚ ਲੈ ਜਾਓ ਚਾਰ ਪੀਸ ਜੀ, ਇੱਕ ਦੇ ਨਾਲ ਤਿੰਨ ਫ੍ਰੀ।
ਹਾਂਜੀ, ਹੂੰ ਅੱਛਾ, ਇਹ ਸਟੀਮ ਪ੍ਰੈਸ, ਓਕੇ ਓਕੇ, ਜਿਹੜੀ ਆਪਾਂ ਉਹ ਕਰਨੇ ਹੁੰਦੇ ਨਾ ਸਟੈਂਡਿੰਗ ਵਾਲੀ ਪ੍ਰੈਸ ਹੁੰਦੀ।
ਸਟੈਂਡਿੰਗ ਵਾਲੀ ਪ੍ਰੈਸ ਜੀ। ਹਾਂਜੀ
ਇਹ ਅੰਦਾਜ਼ਾ ਮੈਂ ਰੇਟ ਦਾ ਪੁੱਛ ਸਕਦਾ ਵੀ ਅੰਦਾਜ਼ਾ ਕਿੰਨੇ ਕੁ?
ਹਾਂਜੀ, ਰੇਟ ਇਹਦਾ ਅੱਠ ਹਜ਼ਾਰ ਰੁਪਏ ਦੇ ਵਿੱਚ ਚਾਰ ਪੀਸ ਲੈ ਜਾਓ ਜੀ।
ਸਿਰਫ ਦੋ ਹਜ਼ਾਰ ਦੀ ਪਊਗੀ।
ਹਾਂਜੀ।
ਕਿਆ ਬਾਤ ਹੈ ਯਾਰ, ਆਹ ਦੇਖ ਲਓ ਤੁਸੀਂ, ਸਿਰਫ ਦੋ ਹਜ਼ਾਰ ਦੀ ਆ ਮਸ਼ੀਨ ਪੈਣੀ ਹੈ। ਜਾਂ ਆਹ ਹੈਗਾ ਟੋਸਟ।
ਆਹ ਸੈਂਡਵਿਚ ਟੋਸਟਰ ਆ ਗਿਆ ਜੀ, ਇਹ ਵੀ ਪੱਚੀ ਸੌ ਰੁਪਏ ਦੇ ਵਿੱਚ ਚਾਰ ਪੀਸ ਜੀ, ਇੱਕ ਦੇ ਨਾਲ ਤਿੰਨ ਫ੍ਰੀ।
ਹਾਂਜੀ ਹਾਂਜੀ, ਕਿਆ ਬਾਤ, ਵਾਹ ਵਾਹ ਵਾਹ। ਤੁਸੀਂ ਆਹ ਵੀ ਦੇਖੋ ਜੀ, ਇੱਧਰ ਵੀ ਦੇਖੋ।
ਆਹ ਵੱਡਾ ਸੈਂਡਵਿਚ ਟੋਸਟਰ ਆ ਗਿਆ ਜੀ, ਇਹ ਵੀ ਇੱਕ ਦੇ ਨਾਲ ਤਿੰਨ ਫ੍ਰੀ ਜੀ।
ਹੂੰ ਇੱਕ ਦੇ ਨਾਲ ਤਿੰਨ
ਹਾਂਜੀ।
ਜੰਬੋ ਗ੍ਰਿਲ ਟੋਸਟਰ ਜੋ ਹੈ ਜਲਦੀ ਜਲਦੀ ਮਿਲਦਾ ਨਹੀਂ ਹੈ, ਇਸ ਲਈ ਜੇ ਕਿਸੇ ਨੂੰ ਚਾਹੀਦੇ ਨੇ, ਪਲੀਜ਼ ਜਲਦੀ ਤੋਂ ਜਲਦੀ ਆਓ। ਜੰਬੋ ਗ੍ਰਿਲ ਟੋਸਟਰ ਜਲਦੀ ਜਲਦੀ ਅਵੇਲੇਬਲ ਨਹੀਂ ਹੁੰਦੇ।
ਜੀ। ਬਿਲਕੁਲ ਤੁਸੀਂ ਇਹ ਵੇਖ ਲਓ, ਮੈਂ ਉਹੀ ਹੈ ਵੀ ਮਿਹਨਤ ਹੈ ਵੀ ਜਿੰਨਾ ਵੱਧ ਤੋਂ ਵੱਧ ਭਾਵੇਂ ਮੈਨੂੰ ਪਸੀਨਾ ਆ ਜਾਏ, ਦਿਖਾ ਕੇ ਹਟਣਾ ਸਰ।
ਆਹ ਹੈਗਾ ਬੀ ਪੀ ਐਲ ਦਾ ਥ੍ਰੀ ਬਰਨਰ ਗੈਸ ਸਟੋਵ, ਇਹ ਵੀ ਇੱਕ ਦੇ ਰੇਟ ਦੇ ਵਿੱਚ ਤਿੰਨ ਚਾਰ ਪੀਸ ਜੀ, ਇੱਕ ਦੇ ਨਾਲ ਤਿੰਨ ਫ੍ਰੀ।
ਅੱਛਾ, ਇਹ ਅੰਦਾਜ਼ਾ ਕਿੰਨੇ ਕੁ ਦਾ? ਅੰਦਾਜ਼ਾ ਮੋਟਾ ਜਿਹਾ ਪੰਦਰਾਂ ਸੌ, ਦੋ ਹਜ਼ਾਰ, ਚਾਰ ਹਜ਼ਾਰ, ਤਿੰਨ ਹਜ਼ਾਰ, ਚਲੋ ਛੱਡ ਦਿਓ।
ਅੱਠ
ਕਈ ਗੱਲਾਂ ਨੇ ਹਨਾ, ਕਿਉਂਕਿ ਹੁਣ ਇੰਨੀਆਂ ਆਈਟਮਾਂ ਦੇ ਯਾਰ ਰੇਟ ਯਾਦ ਵੀ ਕੌਣ ਕਰੇ, ਵੱਡੀ ਗੱਲ ਇਹ ਹੈ, ਇੰਨੀਆਂ ਆਈਟਮਾਂ ਦੇ ਰੇਟ ਵੀ ਯਾਦ ਨਹੀਂ ਹੁੰਦੇ ਜੀ। ਸੋ ਇੱਧਰ ਵੀ ਮੈਂ ਤੁਹਾਨੂੰ ਹੋਰ ਦਿਖਾ ਦਿਆਂ, ਵਾਹਵਾ ਕੁਛ ਇੱਥੇ ਹੈਗਾ। ਓ ਮਾਈ ਗॉड, ਇੱਧਰ ਦੇਖੋ ਜੀ, ਆਹ ਦੇਖੋ ਇੱਧਰ ਡਿਨਰ ਸੈੱਟ
ਸੰਜੀਵ ਕਪੂਰ ਦਾ ਤੇਤੀ ਪੀਸ ਵਾਲਾ ਬਲੈਕ ਡਿਨਰ ਸੈੱਟ ਤੁਹਾਨੂੰ ਮਿਲ ਜੂਗਾ ਅਠਾਰਾਂ ਸੌ ਰੁਪਏ ਦਾ ਜੀ।
ਸਿਰਫ ਅਠਾਰਾਂ ਸੌ।
ਹਾਂਜੀ, ਸਿਰਫ ਅਠਾਰਾਂ ਸੌ ਦਾ ਜੀ।
ਓ ਗੁੱਡਨੈਸ, ਉਹ ਦੇਖੋ ਇੱਧਰ ਵੀ ਦੇਖੋ, ਉਹ ਵਾਈਟ ਤੇ ਵਾਈਟ ਵਾਲਾ ਕਿੰਨੇ ਦਾ?
ਵਾਈਟ ਵਾਲਾ ਹੈਗਾ ਸੋਲਾਂ ਸੌ ਰੁਪਏ ਦਾ ਜੀ।
ਅੱਛਾ, ਇਹ ਸਸਤਾ ਹੈ।
ਹਾਂਜੀ, ਇਹ ਵਾਈਟ ਚ ਹੈਗਾ ਸੋਲਾਂ ਸੌ ਰੁਪਏ ਦਾ ਜੀ।
ਬਹੁਤ ਪਿਆਰੀਆਂ ਆਈਟਮਾਂ ਨੇ ਜੀ। ਕੁੱਲ ਮਿਲਾ ਕੇ ਦੇਖੋ, ਮੇਰਾ ਮਕਸਦ ਇਹ ਵੀ ਮੈਂ ਤੁਹਾਨੂੰ ਦੱਸ ਦਿਆਂ ਵੀ ਭਾਈ ਸਾਹਿਬ ਗੱਲ ਇਹ ਹੈ ਕੁੱਲ ਮਿਲਾ ਕੇ ਵੀ ਆ ਤੁਸੀਂ ਇੱਕ ਵਾਰੀ ਸਾਰੀ ਨਿਗਾਹ ਮਾਰ ਲਓ, ਇੰਨੀਆਂ ਆਈਟਮਸ ਨੇ ਇਹਨਾਂ ਕੋਲ, ਇੰਨੀਆਂ ਜ਼ਿਆਦਾ ਆਈਟਮਸ ਹੈ, ਹਜ਼ਾਰਾਂ ਦੇ ਵਿੱਚ ਆਈਟਮਸ ਆ ਯਾਰ, ਹਨਾ। ਤੇ ਇਹ ਦੋ ਤਿੰਨ ਚਾਰ ਦਾ ਤਾਂ ਖਾਸ ਕਰ ਇੱਕ ਮੇਲਾ ਟਾਈਪ ਹੀ ਇੱਥੇ ਲੱਗ ਜਾਣਾ। ਆਪਾਂ ਆਉਣਾ, ਜਿਹੜੇ ਇਹਨਾਂ ਨੇ ਦੱਸਿਆ ਵੀ ਜਿਹੜੇ ਪਹਿਲੇ ਪੰਜਾਹ ਕਸਟਮਰ ਆਣਗੇ ਉਹਨਾਂ ਨੂੰ ਨਾਲ ਪਰਚੇਜ਼ਿੰਗ ਦੇ ਉੱਤੇ ਗਿਫਟ ਵੀ ਦਿੱਤੇ ਜਾਣਗੇ ਡੇਲੀ ਤਿੰਨੋਂ ਦਿਨ।
ਹਾਂਜੀ, ਤਿੰਨੋਂ ਦਿਨ ਜੀ।
ਫਿਰ ਚਾਰ ਤਰੀਕ ਨੂੰ ਇੱਥੇ ਤੁਸੀਂ ਉਹ ਕੱਢੋਗੇ ਡਰਾ, ਕਾਫੀ ਕੱਢਣੇ ਪੰਜ ਸੌ।
ਵੱਡਾ ਲੱਕ, ਹਾਂਜੀ, ਲੱਕੀ ਡਰਾ ਨਿਕਲੂਗਾ ਇਹ ਲਾਈਵ। ਹਾਂਜੀ, ਲਾਈਵ ਨਿਕਲੂਗਾ ਤਾਂ ਇੱਥੇ ਆ ਕੇ ਤੁਸੀਂ ਦੇਖ ਸਕਦੇ ਹੋ ਜੀ।
ਅੱਛਾ, ਬਿਲਕੁਲ ਕੱਢਣਾ ਆ ਤੁਹਾਡੇ ਸਾਹਮਣੇ, ਤੁਹਾਡੀ ਅੱਖਾਂ ਦੇ ਸਾਹਮਣੇ ਜਿਹੜੇ ਇਹ ਪ੍ਰਾਈਜ਼ ਜਿਹੜੇ ਨੇ ਇਹ ਕੱਢੇ ਜਾਣਗੇ।
ਹਾਂਜੀ।
ਤੇ ਮੇਰਾ ਮਕਸਦ ਇਹੀ ਸੀ ਵੀ ਚਲੋ ਮੈਂ ਤੁਹਾਨੂੰ ਇੱਕ ਵਾਰੀ ਦੱਸਾਂ ਵੀ ਬਹੁਤ ਆਈਟਮਸ ਜਿਹੜੀਆਂ ਨੇ ਇੱਥੇ, ਦੀਵਾਲੀ ਬਹੁਤ ਸੋਹਣੀ ਮੰਨਣ ਵਾਲੀ ਹੈ ਸਾਰਿਆਂ ਦੀ, ਬਹੁਤ ਅੱਛੀ ਦੀਵਾਲੀ ਹੋਏਗੀ। ਘੱਟ ਰੇਟਾਂ ਤੇ ਅਸੀਂ ਆਪਣਾ ਘਰ ਸਜਾਉਣਾ, ਘਰ ਦੇ ਵਿੱਚ ਅਸੀਂ ਬਹੁਤ ਸਮਾਨ ਲੈ ਕੇ ਆਉਣਾ। ਕੋਈ ਫਰਿੱਜ ਚਾਹੁੰਦਾ, ਕੋਈ ਚਾਹੁੰਦਾ ਵਾਸ਼ਿੰਗ ਮਸ਼ੀਨ, ਕੋਈ ਕਹਿੰਦਾ ਵੀ ਚਲੋ ਯਾਰ ਮੈਂ ਐਲ ਈ ਡੀ ਲੈ ਕੇ ਜਾਣੀ ਹੈ, ਕੋਈ ਕਹਿੰਦਾ ਮੈਂ ਫਰਿੱਜ ਆਪਣਾ ਕੂਲਰ ਲੈ ਕੇ ਜਾਣਾ ਜਾਂ ਹੋਮ ਡੈਕੋਰ ਲੈ ਕੇ ਜਾਣੀ। Everything is available here. ਸੋ ਇਸ ਕਰਕੇ ਆਪਾਂ ਆਈਏ, ਆ ਕੇ ਦੇਖੀਏ। ਮੈਨੂੰ ਪਤਾ ਵੀ ਖਾਲੀ ਹੱਥ ਕਿਸੇ ਨੇ ਨਹੀਂ ਜਾਣਾ, ਕਿਉਂਕਿ ਜੋ ਅਸੀਂ ਸੋਚ ਕੇ ਆਉਂਗੇ ਨਹੀਂ ਯਾਰ, ਉਹ ਤੁਸੀਂ ਵੇਖਿਆ ਕਿੱਦੀਆਂ ਇਹਨਾਂ ਨੇ ਰੇਟ ਦੱਸੇ ਨੇ, ਬਹੁਤ ਸਸਤੇ ਸਸਤੇ ਭਾਅ ਤੇ ਆਪਾਂ ਨੂੰ ਇੱਥੇ ਚੀਜ਼ਾਂ ਮਿਲਣੀਆਂ। ਤੇ ਆਓ ਆ ਕੇ ਇੱਥੇ ਆਪਣੀ ਆਪਾਂ ਜੇਬ ਜਿਹੜੀ ਹੈ ਉਹਨੂੰ ਥੋੜਾ ਜਿਹਾ ਸੌਖੀ ਕਰੀਏ, ਕਿਉਂਕਿ ਉਹਦੇ ਪਿੱਛੇ ਰੀਜ਼ਨ ਹੈ, ਬਾਹਰੋਂ ਲਵਾਂਗੇ ਤਾਂ ਮਹਿੰਗਾ ਮਿਲੂਗਾ, ਇੱਥੇ ਸਾਨੂੰ ਸਸਤਾ ਮਿਲੂਗਾ ਤੇ ਵਧੀਆ ਮਿਲੂਗਾ। ਆਓ, ਆ ਕੇ ਦੇਖੋ, ਜੇ ਜਚੇ ਤਾਂ ਲਓ ਤੇ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।